ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਰਕੇ ਤੇ ਦੋ ਹਜ਼ਾਰ ਪੱਚੀ ਇੱਕ ਜਨਵਰੀ ਅੱਜ ਚੜ੍ਹਿਆ ਹੈ। ਧੰਨ ਧੰਨ ਰਾਮਦਾਸ ਗੁਰੂ ਸੱਚੇ ਪਾਤਸ਼ਾਹ ਪੂਰੀ ਕਾਇਨਾਤ ਤੇ ਕਿਰਪਾ ਕਰੇ। ਅੱਜ ਨਵੇਂ ਸਾਲ ਦਾ ਦਿਹਾੜਾ ਹੈ। ਇਹ ਜੋ ਬੱਚੀ ਹੈ, ਇਹ ਮਸਕੀਨ ਕੌਰ, ਇਹਦੀ ਮਾਤਾ ਦਾ ਨਾਂ ਜੋਤੀ ਬਾਲਾ, ਪਿਤਾ ਦਾ ਨਾਂ ਸੁਖਵਿੰਦਰ ਸਿੰਘ। ਇਹ ਲੜਕੀ ਜਿਹੜੀ ਹੈ ਪੂਰੇ ਸੌ ਪਰਸੈਂਟ ਹੈਂਡੀਕੈਪਡ ਸੀ। ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਟੀਮ ਨੇ ਇਸ ਚੀਜ਼ ਨੂੰ ਵਿਚਾਰਿਆ ਤੇ ਅੱਜ ਦਾ ਦਿਨ ਨਵੇਂ ਸਾਲ ਦੋ ਹਜ਼ਾਰ ਪੱਚੀ ਦਾ ਸ਼ੁਰੂ ਹੁੰਦਿਆਂ ਇਹ ਦਸੰਬਰ ਦੀ ਤੇਰਾਂ ਤਰੀਕ ਨੂੰ ਇਸ ਬੱਚੀ ਦੇ ਬਾਰੇ ਜਾਣਿਆ, ਜਿਹਦੇ ਵਿੱਚ ਸਾਡੇ ਸਹਿਯੋਗੀ ਕੈਪਟਨ ਮੰਗਲ ਸਿੰਘ, ਮਨਜੀਤ ਸਾਹਿਬ, ਪ੍ਰੇਮ ਸਾਹਿਬ ਔਰ ਕੈਪਟਨ ਅਜੀਤ ਸਿੰਘ, ਅਵਤਾਰ ਸਿੰਘ, ਮੇਰੇ ਸੀਨੀਅਰ ਵਾਈਸ ਐਚ ਐਸ ਵਿਰਕ ਸਾਹਿਬ, ਕੈਪਟਨ ਜਸਵੰਤ ਸਿੰਘ ਤੇ ਵੈਟਰਨ ਦੇ ਸਹਿਯੋਗੀਆਂ ਨਾਲ ਗੱਲ ਕੀਤੀ ਗਈ, ਜਿਹਦੇ ਵਿੱਚ ਸਾਡੇ ਨਾਲ ਜੁੜੇ ਨੇ ਸੁਖਚੈਨ ਸਿੰਘ ਪ੍ਰਾਪਰਟੀ ਡੀਲਰ ਔਰ ਭਾਜੀ ਕਾਕਾ ਫੈਕਟਰੀ ਦੇ ਵੀ ਸਹਿਯੋਗੀ ਸਾਡੇ ਨਾਲ ਸਹਿਯੋਗ, ਹੋਰ ਵੀ ਸੰਸਥਾਵਾਂ ਚੰਗੇ ਲੋਕ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਇਸ ਵਿਚਾਰ ਤੇ ਹੀ ਕਰਕੇ ਤੇ ਇਹਨਾਂ ਨੂੰ ਜਦੋਂ ਬੱਚੀ ਨੂੰ ਦੇਖਿਆ ਤੇ ਇਹਦੇ ਵਾਸਤੇ ਸਾਰੀ ਟੀਮ ਨੇ ਇੱਕ ਨਿਰਣਾ ਲਿਆ ਮੀਟਿੰਗ ਵਿੱਚ ਵੀ ਆਪਾਂ ਵੈਟਰਨ ਵੱਲੋਂ ਇੱਕ ਵੀਲਚੇਅਰ ਇਸ ਬੱਚੀ ਨੂੰ ਵੀ ਦੇਣੀ, ਵੀਲਚੇਅਰ ਇਸ ਬੱਚੀ ਨੂੰ ਵੀ ਦੇਣੀ, ਤਾਂ ਜੋ ਇਹ ਆਪਣੇ ਘਰ ਤੋਂ ਬਾਹਰ ਆ ਸਕੇ ਤੇ ਘਰ 'ਚ ਜਾ ਸਕੇ, ਵੀ ਮਾਂ ਬਾਪ ਦੇ ਉੱਤੇ ਇਹਨੂੰ ਚੁੱਕ ਕੇ ਦੂਜੀ ਜਗ੍ਹਾ ਬਿਠਾਉਣਾ ਬਿਠਾਉਣਾ ਉਹ ਲੋਡ ਘੱਟ ਜੇ। ਇਹਦੇ ਬਾਰੇ ਵੈਟਰਨ ਨੇ ਸੋਚ ਕੇ ਤੇ ਇਹ ਅੱਜ ਵੀਲਚੇਅਰ ਦਿੱਤੀ ਹੈ, ਜਿਹਦੇ ਤੇ ਬੇਟੀ ਮਸਕੀਨ ਅਹ, ਕੌਰ ਨੂੰ ਬਿਠਾਇਆ ਤੇ ਹਾਰ ਪਾਏ ਇਹਨੂੰ ਵੀ ਇਹ ਬੱਚਾ ਸਾਡਾ ਖੁਸ਼ ਆ, ਵੀ ਇਹਨੂੰ ਲੱਗੇ ਵੀ ਚੰਗਾ ਲੱਗੇ। ਔਰ ਆਉਣ ਵਾਲੇ ਸਮੇਂ ਤੇ ਅਸੀਂ ਸੰਸਥਾਵਾਂ ਨਾਲ ਮਿਲ ਕੇ ਹੋ ਸਕਦੇ ਇਹਨੂੰ ਬੈਟਰੀ ਵਾਲੀ ਵੀ ਵੀਲਚੇਅਰ ਦਵਾਵਾਂਗੇ। ਬਾਕੀ ਵਿਚਾਰਧਾਰਾ ਇਹ ਹੈ ਵੀ ਇਹੋ ਜਿਹੇ ਜਿਹੜੇ ਬੱਚੇ ਨੇ, ਸਰਕਾਰ ਨੇ ਡਿਸੇਬਿਲਿਟੀ ਸਕੂਲ ਬਣਾਏ ਨੇ, ਹੋਰ ਵੀ ਸੰਸਥਾਵਾਂ ਚੱਲਦੀਆਂ ਹੈ, ਇਹ ਬੱਚਿਆਂ ਦੀ ਜਿਹੜੀ ਪਰਵਰਿਸ਼ ਤੇ ਸੇਵਾ ਹੈ, ਇਹ ਬਹੁਤ ਹੀ ਜ਼ਿਆਦਾ ਉੱਤਮ ਹੈ, ਕਿਉਂਕਿ ਇਹਨਾਂ ਬੱਚਿਆਂ ਦੀ ਕੇਅਰ ਕਰਨਾ ਪੂਰਾ ਪਰਿਵਾਰ ਜਿਹੜਾ ਹੈ ਉਹਦੀ ਇੱਕ ਬਹੁਤ ਬੜੀ ਇਹ, ਜ਼ਿੰਮੇਵਾਰੀ ਹੈ, ਕਿਉਂਕਿ ਚੰਗੇ ਭਲੇ ਬੱਚਿਆਂ ਦੇ ਪਰਿਵਾਰ ਦੇ ਅੱਜ ਕੱਲ੍ਹ ਪਾਲਣਾ ਨਹੀਂ ਕਰ ਪਾ ਰਹੇ ਮਾਂ ਪਿਓ, ਚਾਹੇ ਸਾਰਾ ਕੁਝ ਹੁੰਦਿਆਂ ਸੌਂਦਿਆਂ ਵੀ ਨਹੀਂ ਕੇਅਰ ਕਰ ਪਾਉਂਦੇ, ਤੇ ਇਸ ਕਰਕੇ ਇਹੋ ਜਿਹੇ ਬੱਚੇ ਵਾਸਤੇ ਜਿਹੜੀ ਆ ਜ਼ਿਆਦਾ ਜ਼ਰੂਰਤ ਪੈਂਦੀ ਹੈ। ਇਸ ਕਰਕੇ ਵੈਟਰਨ ਦੀ ਟੀਮ ਨੇ ਅੱਜ ਇਹਨੂੰ ਵੀਲਚੇਅਰ ਦਿੱਤੀ। ਇਹਨੂੰ ਵੀ ਵੀਲਚੇਅਰ ਦੇਣੀ, ਇਹਦਾ ਵਿਚਾਰ ਤਾਂ ਉਤਪੰਨ ਹੋਇਆ ਕਿ ਪਿਛਲੇ ਦਿਨੀ ਵੈਟਰਨ ਨੇ ਅੱਠ ਵੀਲਚੇਅਰਾਂ ਈਸੀਐਚ ਅੰਮ੍ਰਿਤਸਰ ਨੂੰ ਦਿੱਤੀਆਂ, ਅੱਠ ਚੇਅਰਾਂ ਈਸੀਐਚ ਅੰਮ੍ਰਿਤਸਰ ਨੂੰ ਵੀ ਦਿੱਤੀਆਂ, ਤੇ ਉਹਦੇ ਤੋਂ ਸਾਡੀ ਮੈਂ ਜਿਹੜੇ ਮੇਰੇ ਸਹਿਯੋਗੀ ਨੇ ਇਹਨਾਂ ਦੇ ਅੰਦਰ ਇਹ ਭਾਵਨਾ ਜਗੀ, ਤੇ ਇਸ ਕਰਕੇ ਅਸੀਂ ਇਹ ਬੇਟੀ ਮਸਕੀਨ ਕੌਰ ਨੂੰ ਅੱਜ ਨਵੇਂ ਸਾਲ ਦੋ ਹਜ਼ਾਰ ਪੱਚੀ ਇੱਕ ਜਨਵਰੀ ਤੋਂ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਟੀਮ, ਮੈਂ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ, ਵਾਈਸ ਪ੍ਰੈਜ਼ੀਡੈਂਟ ਪੰਜਾਬ, ਔਰ ਮੇਰੇ ਇਹ ਨੇ ਨੈਸ਼ਨਲ ਪ੍ਰੈਜ਼ੀਡੈਂਟ ਜਸਪਾਲ ਸਿੰਘ ਜਾਨੀ ਔਰ national vice president captain Bikar Singh, ਔਰ ਸਾਡੇ ਇਹ ਟੀਮ ਹੈ। ਤੇ ਅਸੀਂ ਗੁਰੂ ਰਾਮਦਾਸ ਦੇ ਅਰਦਾਸ ਕਰਦੇ ਹਾਂ ਕਿ ਭਲੇ ਦਾ ਕਾਰਜ ਜਿਹੜਾ ਟੀਮ ਦੇ ਹੱਥ ਆਇਆ, ਤੇ ਅਗਾਂਹ ਤੋਂ ਵੀ ਹੋਰ ਵੀ ਜੋ ਕਿਤੇ ਬੱਚੇ ਹੋਣਗੇ ਤਾਂ ਅਸੀਂ ਜਿੱਦਾਂ ਜਿੱਦਾਂ ਸਾਡਿਆਂ ਸਾਰਿਆਂ ਦਾ ਉੱਦਮ ਹੋਏਗਾ, ਇਹੋ ਜਿਹੀ ਸੇਵਾਵਾਂ ਨਿਭਾਵਾਂਗੇ। ਤਾਂ ਇਹ ਬੇਟੀ ਖੁਸ਼ ਰਹੇ ਔਰ ਆਪਣੇ ਘਰ 'ਚ ਅਹ, ਅੱਗੇ ਖੁਸ਼ ਹੋ ਕੇ ਤੇ ਚੜੇ ਤੇ ਇਹਨੂੰ ਹੋਰ ਉਤਸ਼ਾਹ ਮਿਲੇ ਤੇ ਇਹ ਆਪਣੇ ਜੀਵਨ 'ਚ ਆਪਣੇ ਪੈਰਾਂ ਤੇ ਖੜੀ ਹੋਣ ਦੀ ਕੋਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ।